ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸ਼ਰਨ ਆਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਆਏ ਪ੍ਰਭ ਸ਼ਰਨਾਗਤੀ, ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਲੋਕ। ਸੰਤ ਸਰਨ ਜੋ ਜਨ ਪਰੈ, ਸੋ ਜਨ ਉਦਰਨਹਾਰ। ਸੰਤ ਕੀ ਨਿੰਦਾ ਨਾਨਕਾ, ਬਹੁਰ ਬਹੁਰ ਅਵਤਾਰ। ਸੰਤ ਕੀ ਨਿੰਦਾ ਨਾਨਕਾ, ਬਹੁਰ ਬਹੁਰ ਅਵਤਾਰ। ਅਸ਼ਟਪਦੀ। ਸੰਤ ਕੈ ਦੂਖਣ ਆਰਜ ਘਟੈ, ਸੰਤ ਕੈ ਦੂਖਣ ਜਮ ਤੇ ਨਹੀਂ ਛੁਟੈ। ਸੰਤ ਕੈ ਦੂਖਣ ਸੁਖ ਸਭ ਜਾਏ, ਸੰਤ ਕੈ ਦੂਖਣ ਨਰਕ ਮਹਿ ਪਾਏ। ਸੰਤ ਕੈ ਦੂਖਣ ਮਤ ਹੋਏ ਮਲੀਨ, ਸੰਤ ਕੈ ਦੂਖਣ ਸ਼ੋਭਾ ਤੇ ਹੀਨ। ਸੰਤ ਕੇ ਹਤੇ ਕੋ ਰਖੈ ਨ ਕੋਏ, ਸੰਤ ਕੈ ਦੂਖਣ ਥਾਨ ਭ੍ਰਿਸ਼ਟ ਹੋਏ। ਸੰਤ ਕਿਰਪਾਲ ਕਿਰਪਾ ਜੇ ਕਰੈ, ਨਾਨਕ ਸੰਤ ਸੰਗ ਨਿੰਦਕ ਵੀ ਤਰੈ। ਸੰਤ ਕਿਰਪਾਲ ਕਿਰਪਾ ਜੇ ਕਰੈ, ਨਾਨਕ ਸੰਤ ਸੰਗ ਨਿੰਦਕ ਵੀ ਤਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹੀ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਆਪ ਜੀ ਅੰਮ੍ਰਿਤ ਵੇਲੇ ਦੇ ਨਿਤਨੇਮ ਉਪਰੰਤ ਪਵਿੱਤਰ ਆਸਾ ਜੀ ਕੀ ਵਾਰ ਕੇ ਸ਼ਬਦ ਕੀਰਤਨ ਸਰਵਣ ਕਰ ਰਹੇ ਸੀ। ਉਪਰੰਤ ਚੱਲ ਰਹੀ ਲੜੀਵਾਰ ਕਥਾ ਮੁਤਾਬਕ ਸ੍ਰੀ ਸੁਖਮਨੀ ਸਾਹਿਬ ਜੀ ਵਿੱਚੋਂ ਦੋ ਸੌ ਇਕਿਆਸੀ ਅੰਗ ਉੱਪਰ ਸੁਭਾਏਮਾਨ ਤੇਰ੍ਹਵੀਂ ਅਸ਼ਟਪਦੀ ਦਾ ਸ਼ਲੋਕ ਅਤੇ ਪਹਿਲਾ ਪਦਾ ਸਰਵਣ ਕੀਤਾ ਹੈ।
ਆਓ ਇਸ ਪਦੇ ਰਾਹੀਂ, ਇਸ ਸ਼ਲੋਕ ਰਾਹੀਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਕੀ ਉਪਦੇਸ਼ ਬਖਸ਼ਿਸ਼ ਕਰਦੇ ਹਨ, ਆਰੰਭ ਕਰਕੇ ਸਰਵਣ ਕਰੀਏ। ਉਸ ਤੋਂ ਪਹਿਲਾਂ ਆਪਣੀਆਂ ਤੇ ਦਾਸ ਦੀਆਂ ਗੁਰੂ ਚਰਨਾਂ ਵਿੱਚ ਲਵਾਈਏ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੀਏ ਬੁਲੰਦ, ਗੱਜ ਕੇ ਆਖੀਏ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਸੰਤ ਸਰਨ ਜੋ ਜਨ ਪਰੈ, ਸੋ ਜਨ ਉਧਰਨਹਾਰ। ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਵਾਹਿਗੁਰੂ। ਇਹ ਪਵਿੱਤਰ ਸ਼ਲੋਕ ਤੇਰ੍ਹਵੀਂ ਅਸ਼ਟਪਦੀ ਦਾ ਜੋ ਆਪ ਜੀ ਨੇ ਸਰਵਣ ਕੀਤਾ, ਧੰਨ ਧੰਨ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਜੋ ਪਰਮੇਸ਼ਰ ਦੇ ਨਾਲ ਇੱਕਮਿਕ ਹੋ ਚੁੱਕੇ ਰੱਬ ਦੇ ਪਿਆਰੇ ਸੰਤ ਭਗਤ ਗੁਰਮੁਖ ਹਨ, ਉਹਨਾਂ ਦੀ ਮਹਿਮਾ ਦੱਸਦੇ ਹਨ। ਉਹਨਾਂ ਦੀ ਸੰਗਤ ਕਰਨ ਵਾਲਿਆਂ ਨੂੰ ਕੀ ਫਲ ਮਿਲਦਾ ਹੈ ਅਤੇ ਉਹਨਾਂ ਦੀ ਬੇਅਦਬੀ ਨਿੰਦਾ ਕਰਨ ਵਾਲਿਆਂ ਦਾ ਕੀ ਹਸ਼ਰ ਹੁੰਦਾ ਹੈ, ਇਹ ਵਿਚਾਰ ਦੱਸਦੇ ਹਨ। ਪਾਤਸ਼ਾਹ ਕਹਿੰਦੇ ਸ਼ਲੋਕ, ਸ਼ਲੋਕ ਦਾ ਅਰਥ ਹੈ ਸਵੈ ਲੋਕ। ਇਹਦਾ ਮਤਲਬ ਇਹ ਵੀ ਹੈ ਕਿ ਤੁਸੀਂ ਆਪਣੇ ਆਪੇ ਨੂੰ ਖੋਜੋ, ਸਾਰਾ ਲੋਕ ਤੁਹਾਡੇ ਅੰਦਰ ਹੀ ਹੈ। ਜੋ ਬ੍ਰਹਮੰਡੇ ਸੋਈ ਪਿੰਡੇ। ਸੱਸੇ ਮਤਲਬ ਸਵੈ ਆਪਣਾ, ਲੋਕ ਮਤਲਬ ਆਪਣਾ ਸਰੀਰ। ਕਾਹੇ ਰੇ ਬਨ ਖੋਜਣ ਜਾਹੀ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਹੀ। ਪ੍ਰੀਤਮ ਜੀ ਬਖਸ਼ਿਸ਼ ਕਰਦੇ ਹਨ ਕਿ ਸੰਤ ਸਰਨ ਜੋ ਜਨ ਪਰੈ, ਜੋ ਰੱਬ ਦੇ ਪਿਆਰਿਆਂ ਦੀ ਸ਼ਰਨ ਵਿੱਚ ਆ ਜਾਂਦੇ ਹਨ, ਜੋ ਰੱਬ ਦੇ ਪਿਆਰਿਆਂ ਦੀ ਸ਼ਰਨ ਪ੍ਰਾਪਤ ਕਰ ਲੈਂਦੇ ਹਨ, ਸੋ ਜਨ ਉਧਰਨਹਾਰ, ਉਹਨਾਂ ਦਾ ਉਧਾਰ ਹੋ ਜਾਂਦਾ, ਉਹ ਡੁੱਬਦੇ ਡੁੱਬਦੇ ਵੀ ਤਰ ਜਾਂਦੇ ਹਨ ਸੰਸਾਰ ਸਮੁੰਦਰ ਚੋਂ। ਪਰ ਜਿਹੜੇ ਉਹਨਾਂ ਦੇ ਐਂਟੀ ਚੱਲਦੇ ਆ, ਉਹਨਾਂ ਦਾ ਕੀ ਹਾਲ ਹੁੰਦਾ। ਹੁਣ ਸੰਤ ਸ਼ਬਦ ਕਹੀਏ, ਸਾਧ ਕਹੀਏ, ਤਾਂ ਗੁਰੂ ਪਿਆਰਿਓ ਇਹਨਾਂ ਦੀ ਜਿਹੜੀ ਕਸੌਟੀ ਹੈ, ਭਾਵ ਇਹਨਾਂ ਨੂੰ ਕਿਵੇਂ ਜਾਣਿਆ ਜਾ ਸਕਦਾ ਹੈ ਕਿ ਸੰਤ ਹੈ ਜਾਂ ਕੁਸੰਤ ਹੈ, ਇਹ ਉਹਨਾਂ ਦੇ ਜੀਵਨ ਦੇ ਵਿੱਚੋਂ ਅਸੀਂ ਵੇਖ ਸਕਦੇ ਹਾਂ। ਜਿਹੜੇ ਸੰਤ ਹੈ ਉਹਨਾਂ ਦੇ ਜੀਵਨ ਦੀ ਗੱਲ ਕਰਦੇ ਪਾਤਸ਼ਾਹ ਕਹਿੰਦੇ, ਜਿਨ੍ਹਾਂ ਸਾਸ ਗਿਰਾਸ ਨ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹੀ ਅਸਲੀ ਸੰਤ ਹਨ ਜਿਨ੍ਹਾਂ ਨੂੰ ਸਵਾਸ ਸਵਾਸ ਪਰਮੇਸ਼ਰ ਚਿੱਤ ਆਉਂਦਾ ਹੈ। ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ ਸੋ ਗੁਰਸਿੱਖ ਗੁਰੂ ਮਨ ਭਾਵੈ। ਜੋ ਸਾਸ ਗਰਾਸ ਉਸ ਪਰਿਪੂਰਨ ਪਰਮੇਸ਼ਰ ਪਰਮਾਤਮਾ ਨੂੰ ਸਿਮਰਦਾ ਹੈ, ਉਹ ਹੀ ਸਿੱਖ ਭਗਤ ਸੰਤ ਜਿਹੜਾ ਹੈ ਪਰਮੇਸ਼ਰ ਨੂੰ ਭਾਉਂਦਾ ਹੈ, ਚੰਗਾ ਲੱਗਦਾ ਹੈ, ਤੇ ਜਿਹੜੇ ਉਹਨਾਂ ਦੀ ਸ਼ਰਨ ਵਿੱਚ ਚਲੇ ਜਾਂਦੇ ਆ ਉਹਨਾਂ ਦਾ ਉਧਾਰ ਹੋ ਜਾਂਦਾ ਹੈ। ਐਸੇ ਕਿਤਨੇ ਹੀ ਆਪਾਂ ਇਤਿਹਾਸ ਵਿੱਚੋਂ ਹਵਾਲੇ ਪ੍ਰਾਪਤ ਕਰ ਸਕਦੇ ਹਾਂ, ਸਾਖੀਆਂ ਜਾਣ ਸਕਦੇ ਹਾਂ, ਜਿਨ੍ਹਾਂ ਨੇ ਗੁਰੂ ਪਿਆਰੋ ਡੁੱਬਦੇ ਡੁੱਬਦੇ ਗੁਰੂ ਦੀ ਸ਼ਰਨ ਲਈ ਤੇ ਉਹਨਾਂ ਦਾ ਉਧਾਰ ਹੋਇਆ। ਪ੍ਰੇਮਾ ਕੋਹੜੀ ਜੋ ਬਾਬੇ ਨਾਨਕ ਜੀ ਦੀ ਕਿਰਪਾ ਨਾਲ ਤਰ ਗਿਆ, ਇੱਕ ਹੋਰ ਕੋਹੜੀ ਜਿਹੜਾ ਗੁਰੂ ਅਮਰਦਾਸ ਜੀ ਦੀ ਸ਼ਰਨ ਵਿੱਚ ਚਲਿਆ ਗਿਆ, ਦੇਖੋ ਨਾਮ ਵਰਨਾਮ ਵੀ ਹੋ ਗਿਆ ਅਤੇ ਗੁਰੂ ਪਿਆਰਿਓ ਸ਼ਾਦੀ ਵੀ ਹੋ ਗਈ ਉਸ ਦੀ ਔਰ ਉਸ ਨੂੰ ਪ੍ਰਚਾਰਕ ਵੀ ਬਣਾ ਦਿੱਤਾ, ਬ੍ਰਹਮ ਗਿਆਨ ਬਖਸ਼ ਦਿੱਤਾ। ਇਸੇ ਤਰ੍ਹਾਂ ਗੁਰੂ ਅਰਜਨ ਦੇਵ ਜੀ ਦੇ ਕੋਲ ਬੀਬੀ ਰਜਨੀ ਤੇ ਉਹਦਾ ਕੋਹੜੀ ਪਹੁੰਚ ਗਏ। ਉਸ ਇਲਾਕੇ ਵਿੱਚ ਵੀ ਉਹ ਛਪੜੀ ਜਿੱਥੇ ਕਿ ਅੱਜ ਸ੍ਰੀ ਹਰਿਮੰਦਰ ਸਾਹਿਬ ਸੁਭਾਏ ਮਾਨ ਹੈ, ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ, ਉੱਥੇ ਵੀ ਸਾਧੂਆਂ ਦੇ ਚਰਨ ਪਏ ਸਨ ਕਿਸੇ ਵੇਲੇ ਭਜਨ ਬੰਦਗੀ ਕਰਨ ਵਾਲਿਆਂ ਦੇ, ਤਾਂ ਉਹ ਜਗ੍ਹਾ ਦੇ ਉੱਤੇ ਵੀ ਦੇਖੋ ਕਿਤਨਾ ਪ੍ਰਭਾਵ ਸੀ, ਰਜਨੀ ਦਾ ਕੋਹੜੀ ਠੀਕ ਹੋ ਗਿਆ। ਪਰ ਜਿਹੜੇ ਉਲਟ ਚੱਲਦੇ ਐ ਐਸੇ ਮਹਾਂਪੁਰਸ਼ਾਂ ਦੇ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਜਿਹੜੇ ਸੰਤਾਂ ਦੀ, ਰੱਬ ਦੇ ਪਿਆਰਿਆਂ ਦੀ ਨਿੰਦਿਆ ਕਰਦੇ ਆ ਭਾਈ, ਉਹ ਵਾਰ-ਵਾਰ ਜੰਮਣ ਮਰਨ ਦੇ ਚੱਕਰਾਂ ਵਿੱਚ ਪੈ ਜਾਂਦੇ ਆ। ਇਹ ਹੁਣ ਬੰਦੇ ਦੀ ਮਰਜ਼ੀ ਹੈ, ਸਤਿਗੁਰ ਨੇ, ਅਕਾਲ ਪੁਰਖ ਨੇ ਗੱਲ ਬੰਦੇ ਤੇ ਛੱਡ ਦਿੱਤੀ ਆ ਬਈ ਤੂੰ ਕਿਹੋ ਜਿਹਾ ਫਲ ਲੈਣਾ ਚਾਹਣਾ, ਕਿਉਂਕਿ ਜਿਹੋ ਜਿਹਾ ਬੰਦੇ ਦਾ ਖਿਆਲ ਹੋਵੇਗਾ, ਖਿਆਲ ਦਾ ਭਾਂਡਾ ਹੋਵੇਗਾ, ਪਰਮੇਸ਼ਰ ਉਹੇ ਜਿਹਾ ਫਲ ਪਾ ਦੇਵੇਗਾ। ਅੱਗੇ ਅਸ਼ਟਪਦੀ ਪ੍ਰਭੂ ਕਰਦੇ ਆ। ਅਸ਼ਟਪਦੀ ਦਾ ਮਤਲਬ ਹੈ ਕਿ ਇਹ ਸ਼ਬਦ ਦੇ ਵਿੱਚ ਅੱਠ ਪੌੜੀਆਂ ਹਨ, ਅੱਠ ਪਦੇ ਹਨ, ਇਹ ਸ਼ਬਦ ਦੇ ਅੱਠ ਹਿੱਸੇ ਹਨ। ਆਓ ਇਸ ਨੂੰ ਕਹਿੰਦੇ ਹਨ ਅਸ਼ਟਪਦੀ। ਪਹਿਲੀ ਅਸ਼ਟਪਦੀ ਆਪਾਂ ਸਰਵਣ ਕਰ ਰਹੇ ਹਾਂ, ਤੇਰ੍ਹਵੀਂ ਅਸ਼ਟਪਦੀ ਦਾ ਪਹਿਲਾ ਪਦਾ ਸਰਵਣ ਕਰ ਰਹੇ ਹਾਂ। ਸੰਤ ਕੈ ਦੁਖ ਨਿਆਰ ਜਾਂ ਘਟੈ, ਜਿਹੜੇ ਸੰਤਾਂ ਤੇ ਦੋਖ ਲਾਉਂਦੇ ਹਨ, ਦੋਸ਼ ਲਾਉਂਦੇ ਹਨ। ਭਾਵ ਕਿ ਇੱਕ ਗੱਲ ਹੁੰਦੀ ਹੈ ਕਿ ਉਹ ਵਾਕਿਆ ਹੀ ਅਸੀਂ ਦੇਖੇ ਆ ਜਾਂ ਸੁਣੀ ਸੁਣਾਈ ਗੱਲ ਕਰ ਰਹੇ ਹਾਂ। ਜਿਹੜੇ ਸੁਣੀ ਸੁਣਾਈ ਗੱਲ ਕਰਦੇ ਹਨ ਗੁਰੂ ਪਿਆਰਿਓ, ਉਹਨਾਂ ਲੋਕਾਂ ਦਾ ਜੀਵਨ ਖਰਾਬ ਹੋ ਜਾਂਦਾ ਹੈ, ਬਰਬਾਦ ਹੋ ਜਾਂਦਾ ਹੈ। ਜ਼ਰੂਰੀ ਨਹੀਂ ਕਿ ਉਹ ਸਾਧੂ, ਉਹ ਸੰਤ ਜਿਹੜਾ ਉਸ ਤਰ੍ਹਾਂ ਦਾ ਹੋਵੇ। ਜਿਹੜੇ ਰੱਬ ਦੇ ਪਿਆਰਿਆਂ ਤੇ ਆਪਣੀ ਮਨਮਤ ਕਰਕੇ ਜਾਂ ਆਪਣੀ ਵਡਿਆਈ ਕਰਕੇ ਦੋਸ਼ ਲਾਉਂਦੇ ਹਨ, ਉਹਨਾਂ ਦੀ ਉਮਰ ਘਟ ਜਾਂਦੀ ਹੈ, ਉਹ ਖਤਮ ਹੋ ਜਾਂਦੇ ਆ ਜਲਦੀ। ਜਿਸ ਤਰ੍ਹਾਂ ਗੁਰੂ ਪਿਆਰਿਓ ਚੰਦੂ ਦਾ ਖਤਮ ਹੋ ਜਾਣਾ, ਜਿਸ ਨੇ ਗੁਰੂ ਅਰਜਨ ਦੇਵ ਜੀ ਨਾਲ ਆਡਾ ਵਿੱਢਿਆ, ਕਿਉਂਕਿ ਇਹ ਜਹਾਂਗੀਰ ਦੇ ਕੋਲ ਕਹਿੰਦਾ ਸੀਗਾ ਕਿ ਮਾਝੇ ਦੇ ਇਲਾਕੇ ਵਿੱਚ ਗੁਰੂ ਨਾਨਕ ਦੀ ਗੱਦੀ ਦਾ ਮਾਲਕ ਜੋ ਅਰਜਨ ਦੇਵ ਹੈ, ਉਸ ਨੇ ਇੱਕ ਤਾਂ ਤੁਹਾਡੇ ਬਾਗੀ ਬੱਚੇ ਖੁਸਰੋ ਨੂੰ ਪਨਾਹ ਦਿੱਤੀ ਹੈ, ਦੂਸਰਾ ਉਸ ਨੇ ਚੋਰ ਰੱਖੇ ਹੋਏ ਹਨ ਔਰ ਤਰ੍ਹਾਂ ਤਰ੍ਹਾਂ ਦੇ ਦੋਸ਼ ਉਹ ਲਾਉਂਦਾ ਸੀ। ਔਰ ਤੀਸਰਾ ਉਹ ਕਹਿੰਦਾ ਉਹਨਾਂ ਦੇ ਕੋਲੋਂ ਜਿਹੜਾ ਹੈ ਡੰਡ ਭਰਾਇਆ ਜਾਵੇ, ਜੁਰਮਾਨਾ ਕੀਤਾ ਜਾਵੇ ਦੋ ਲੱਖ ਉਸ ਵੇਲੇ। ਤਾਂ ਗੁਰੂ ਪਿਆਰਿਓ ਜਹਾਂਗੀਰ ਰਾਜੇ ਕੰਨਾਂ ਦੇ ਕੱਚੇ ਹੁੰਦੇ ਆ, ਉਹਨੇ ਉਸੇ ਦੀ ਡਿਊਟੀ ਲਾ ਦਿੱਤੀ ਤੇ ਅਖੀਰ ਉਹਦਾ ਕੀ ਹਸ਼ਰ ਹੋਇਆ ਇਹ ਸਾਡੇ ਸਾਹਮਣੇ ਹੈ। ਤਾਂ ਉਸ ਦੀ ਮੌਤ ਕਿਸ ਤਰ੍ਹਾਂ ਹੋਈ, ਸੰਗਤਾਂ ਦੇ ਕੋਲੋਂ ਜੁੱਤੀਆਂ ਖਾਂਦੇ ਹੋਏ ਸਿਰ ਫੁੱਟ ਗਿਆ। ਸੰਤ ਕੇ ਦੁਖਨ ਆਰਜਾ ਘਟੈ, ਜੇ ਉਹਨੇ ਹੋਰ ਲੰਬੀ ਉਮਰ ਜਿਉਣਾ ਸੀ ਪਰ ਉਹ ਸਮੇਂ ਦੇ ਨਾਲ ਜਲਦੀ ਹੀ ਮਰ ਗਿਆ। ਇਹ ਉਸ ਨੂੰ ਰੱਬ ਨੇ ਸਜ਼ਾ ਦਿੱਤੀ। ਸੰਤ ਕੈ ਦੁਖਨ ਜਮ ਤੇ ਨਹੀਂ ਛੁਟੈ। ਔਰ ਪਾਤਸ਼ਾਹ ਕਹਿੰਦੇ ਪਰਮੇਸ਼ਰ ਦੇ ਨਾਲ ਜਿਹੜੇ ਪਿਆਰ ਕਰਨ ਵਾਲੇ ਹਨ ਉਹਨਾਂ ਵਿੱਚ ਕੋਈ ਔਗਣ ਨਾ ਹੋਵੇ, ਪਰ ਜੇ ਕੋਈ ਉਹਨਾਂ ਦੇ ਉੱਤੇ ਬਿਨਾਂ ਗੱਲ ਤੋਂ ਦੋਸ਼ ਲਾਉਂਦਾ ਹੈ, ਉਹਨਾਂ ਨੂੰ ਮਾੜਾ ਕਹਿੰਦਾ ਹੈ, ਤਾਂ ਪਾਤਸ਼ਾਹ ਜੀ ਕਹਿੰਦੇ ਉਹ ਜਮਾਂ ਦੇ ਵੱਸ ਪੈ ਜਾਂਦੇ ਆ, ਜਮਾਂ ਤੋਂ ਛੁੱਟਦੇ ਨਹੀਂ। ਸਗਲ ਗੁਣ ਅਵਗੁਣ ਨਾ ਕੋਈ ਹੋਏ ਨੀਤਾ ਨੀਤਾ। ਜਿਹੜੇ ਰੱਬ ਦੇ ਪਿਆਰੇ ਹਨ ਉਹ ਨਿਤ ਨਵੇਂ ਪਰਮੇਸ਼ਰ ਨਾਲ ਜੁੜੇ ਹਨ, ਉਹਨਾਂ ਵਿੱਚ ਕੋਈ ਔਗਣ ਨਹੀਂ ਹੈ। ਜੇ ਔਗਣ ਨਹੀਂ ਹੈ ਤੇ ਜਿਹੜਾ ਕੇਵਲ ਆਪਣੇ ਹੰਕਾਰ ਕਰਕੇ ਉਹਨਾਂ 'ਚ ਔਗਣ ਕੱਢਦਾ ਹੈ, ਉਹਨਾਂ ਦਾ ਐਸਾ ਹਸ਼ਰ ਹੁੰਦਾ ਹੈ। ਸੰਤ ਕਾ ਦੁਖਨ ਸੁਖ ਸਭ ਜਾਏ। ਸੰਤਾਂ ਦੇ ਉੱਤੇ ਐਲੀਗੇਸ਼ਨ ਲਾਉਣ ਵਾਲੇ, ਸੰਤਾਂ ਦੇ ਉੱਤੇ ਦੋਸ਼ ਲਾਉਣ ਵਾਲੇ, ਉਹ ਆਪਣੇ ਹੀ ਮਾਨੋ ਜੀਵਨ ਦੀਆਂ ਜੜ੍ਹਾਂ ਵਿੱਚ ਤੇਲ ਪਾ ਲੈਂਦੇ ਹਨ। ਜਿਵੇਂ ਕਿਸੇ ਬੂਟੇ ਦੀਆਂ ਜੜ੍ਹਾਂ 'ਚ ਤੇਲ ਪਾ ਦਈਏ ਉਹ ਮੱਚ ਜਾਂਦਾ, ਇਸੇ ਤਰ੍ਹਾਂ ਉਹ ਆਪਣੇ ਪੈਰਾਂ ਤੇ ਆਪ ਕੁਹਾੜਾ ਮਾਰਦੇ ਐ। ਸੰਤ ਕੈ ਦੁਖਨ ਸੁਖ ਸਭ ਜਾਏ, ਉਹਨਾਂ ਦੇ ਸਾਰੇ ਸੁੱਖ ਚਲੇ ਜਾਂਦੇ ਹਨ, ਖਤਮ ਹੋ ਜਾਂਦੇ ਹਨ।
ਸੰਤ ਕੈ ਦੂਖਨ ਨਰਕ ਮੈਂ ਪਾਏ, ਸੰਤਾਂ ਦੇ ਦੋਸ਼ੀ, ਸੰਤਾਂ ਦੇ ਦੋਸ਼ ਲਾਉਣ ਕਰਕੇ ਇਹ ਜੀਵ ਨੂੰ ਪਰਮੇਸ਼ਰ ਧਰਮਰਾਜ ਫਿਰ ਨਰਕਾਂ ਵਿੱਚ ਸਿੱਟਦਾ। ਤੇ ਦੂਜੇ ਪਾਸੇ ਜੇ ਕੋਈ ਰੱਬ ਦੇ ਪਿਆਰਿਆਂ ਨੂੰ ਜੀਉ ਆਇਆਂ ਕਹਿੰਦਾ, ਫਿਰ ਉਹਨਾਂ ਦੇ ਨਾਲ ਕੀ ਵਰਤਾਰਾ ਹੁੰਦਾ ਹੈ? ਜੀ ਕੋ ਜੀਉ ਕਹੈ ਉਹਨਾਂ ਕੋ ਜਮ ਕੀ ਤਲਬ ਨਾ ਹੋਈ। ਜਿਹੜਾ ਰੱਬ ਦੇ ਪਿਆਰਿਆਂ ਨੂੰ ਜੀਉ ਆਇਆਂ ਕਹਿੰਦਾ, ਸਤਿਕਾਰ ਕਰਦਾ, ਉਹਨਾਂ ਨੂੰ ਜਮ ਨਹੀਂ ਬੁਲਾ ਸਕਦੇ, ਉਹਨਾਂ ਨੂੰ ਰੱਬ ਦੇ ਵੱਲ ਜਾਂਦਿਆਂ ਕੋਈ ਰੋਕ ਨਹੀਂ ਸਕਦਾ। ਰੇ ਰੇ ਦਰਗਹਿ ਕਹੈ ਨ ਕੋ ਆਓ ਬੈਠ ਆਦਰ ਸਭ ਦੇਵ। ਪਰ ਜਿਹੜੇ ਐਂਟੀ ਚੱਲਦੇ ਐ, ਉਹਨਾਂ ਦੀ ਇਹ ਹਾਲਤ ਹੁੰਦੀ ਆ, ਉਹ ਨਰਕਾਂ ਵਿੱਚ ਸਿੱਟੇ ਜਾਂਦੇ ਆ। ਸੰਤ ਕੈ ਦੁਖਨ ਮਤ ਹੋਏ ਮਲੀਨ। ਐਸੇ ਰੱਬ ਦੇ ਪਿਆਰਿਆਂ ਤੇ ਦੋਸ਼ ਲਾਉਣ ਵਾਲਿਆਂ ਦੀ ਮੱਤ ਮਾਰੀ ਜਾਂਦੀ ਹੈ। ਪਰਮੇਸ਼ਰ ਜਿਹੜਾ ਕਿਸੇ ਦੇ ਲੱਤ ਨਹੀਂ ਮਾਰਦਾ, ਉਹਦੀ ਮੱਤ ਮਾਰਦਾ। ਜਿਸਨੂੰ ਆਪ ਖੁਆਏ ਕਰਤਾ ਖੁਸ ਲਏ ਚੰਗਿਆਈ, ਇਹੋ ਜਿਹੇ ਲੋਕਾਂ ਨੂੰ ਫਿਰ ਸਜ਼ਾ ਦੇਣੀ ਹੁੰਦੀ ਹੈ ਸੰਤਾਂ ਦੀ, ਰੱਬ ਦੇ ਪਿਆਰਿਆਂ ਦੀ ਨਿੰਦਿਆ ਦੀ। ਫਿਰ ਰੱਬ ਕੀ ਕਰਦਾ? ਉਹਨਾਂ ਦੀ ਮੱਤ ਮਾਰ ਦਿੰਦਾ ਤੇ ਮੱਤ ਮਾਰ ਕੇ ਉਹਨਾਂ ਨੂੰ ਫਿਰ ਸਜ਼ਾ ਦਿੰਦਾ। ਜਿਸਨੂੰ ਆਪ ਖੁਆਏ ਕਰਤਾ ਖੁਸ ਲਏ ਚੰਗਿਆਈ, ਫਿਰ ਉਹ ਜਿਹੜੇ ਹਨ ਚੰਗੇ ਕੰਮ ਕਰਨੇ ਬੰਦ ਕਰ ਦਿੰਦੇ ਆ ਤੇ ਫਿਰ ਨਰਕਾਂ ਵਿੱਚ ਸਿੱਟੇ ਜਾਂਦੇ ਆ। ਸੰਤ ਕਾ ਦੁਖਨ ਮਤ ਹੋਏ ਮਲੀਨ, ਉਹ ਪੁੱਠੇ ਸਿੱਧੇ ਕੰਮ ਕਰਦੇ ਆ, ਉਹਨਾਂ ਦੀ ਮੱਤ ਮਾਰੀ ਜਾਂਦੀ ਆ। ਔਰ ਸੰਤਾਂ ਦੇ ਦੋਸ਼ ਲਾਉਣ ਕਰਕੇ ਸੰਤ ਕੈ ਦੁਖਨ ਸ਼ੋਭਾ ਤੇ ਹੀਨ, ਉਹ ਦੁਨੀਆ ਦੇ ਸੰਸਾਰ ਦੇ ਵੀ ਨੱਕੋਂ ਮੂੰਹੋਂ ਲਹਿ ਜਾਂਦੇ ਆ। ਜਿਹੜੀ ਉਹਨਾਂ ਵਿੱਚ ਦੁਨੀਆ ਵਿੱਚ ਵਡਿਆਈ ਬਣੀ ਹੁੰਦੀ ਹੈ, ਲੋਕ ਲਾਜ ਬਣੀ ਹੁੰਦੀ ਹੈ, ਉਹ ਵੀ ਉਹਨਾਂ ਦੀ ਸਭ ਖਤਮ ਹੋ ਜਾਂਦੀ ਹੈ। ਔਰ ਗੁਰੂ ਪਿਆਰਿਓ, ਸੰਸਾਰ ਦੇ ਲੋਕ ਵੀ ਉਹਨਾਂ ਦੀ ਫਿਰ ਵਡਿਆਈ ਸਿਫਤ ਜਾਂ ਉਹਨਾਂ ਨੂੰ ਚੰਗਾ ਨਹੀਂ ਕਹਿੰਦੇ। ਐਸੇ ਰੱਬ ਦੇ ਪਿਆਰਿਆਂ ਦੀ ਗੱਲ ਹੈ। ਅੱਗੇ ਪਾਤਸ਼ਾਹ ਕਹਿੰਦੇ ਹਨ, ਸੰਤ ਕੇ ਹੱਤੇ ਕੋ ਰੱਖੈ ਨ ਕੋਏ। ਜਿਨ੍ਹਾਂ ਨੂੰ ਸੰਤਾਂ ਨੇ ਮਾਰ ਦਿੱਤਾ, ਉਹਨਾਂ ਨੂੰ ਫਿਰ ਕੋਈ ਬਚਾ ਨਹੀਂ ਸਕਦਾ। ਸੰਤ ਦੇ ਮਾਰਿਆਂ ਨੂੰ ਕੋਈ ਬਚਾ ਨਹੀਂ ਸਕਦਾ। ਕਈ ਵਾਰੀ ਵੈਦ ਡਾਕਟਰ ਵੀ ਕਹਿ ਦਿੰਦੇ ਆ, ਜਦੋਂ ਉਹਨਾਂ ਦੀ ਦਵਾਈ ਕੰਮ ਨਾ ਕਰੇ ਤੇ ਗੁਰੂ ਪਿਆਰਿਓ ਉਹ ਫਿਰ ਕਹਿੰਦੇ ਆ ਮਰੀਜ਼ ਦੇ ਮਾਲਕਾਂ ਨੂੰ, ਬਈ ਤੁਹਾਡੇ ਕੋਈ ਵੱਡੇ ਵਡੇਰਿਆਂ ਦੀ, ਕੋਈ ਰੱਬ ਦੇ ਪਿਆਰਿਆਂ ਦੀ ਆਰਾਧਨਾ ਕਰ ਲਓ, ਗੁਰੂ ਨਾਨਕ ਦੇ ਅੱਗੇ ਜਾ ਕੇ ਅਰਦਾਸ ਕਰ ਲਓ, ਮੱਥਾ ਟੇਕੋ, ਕੋਈ ਮੇਰੀ ਦਵਾਈ ਕਿਉਂ ਨਹੀਂ ਲੱਗ ਰਹੀ, ਇਹ ਤਾਂ ਮੇਰੀ ਚੌਥਾ ਹਿੱਸਾ ਦਵਾਈ ਕੰਮ ਕਰ ਜਾਂਦੀ ਹੈ, ਇਹਨੂੰ ਮੈਂ ਚਾਰ ਹਿੱਸੇ ਵੱਧ ਦਿੱਤੀ ਫਿਰ ਵੀ ਠੀਕ ਨਹੀਂ ਹੋ ਰਿਹਾ। ਅਸਲ ਦੇ ਵਿੱਚ ਉਹ ਕਰਮ ਰੋਗ ਹੁੰਦੇ ਆ, ਜਿਹੜੀ ਰੱਬ ਦੇ ਪਿਆਰਿਆਂ ਦੀ ਬੇਅਦਬੀ ਕੀਤੀ ਹੁੰਦੀ ਹੈ, ਉਹਨੂੰ ਫਿਰ ਕੋਈ ਦਵਾਈ ਨਹੀਂ ਲੱਗਦੀ।
ਇਉਂ ਰੱਬ ਦੇ ਮਾਰਿਆਂ ਨੂੰ ਵੈਦ ਵੀ ਬਚਾ ਨਹੀਂ ਸਕਦੇ। ਸੰਤ ਕੇ ਹੱਤੇ ਕੋ ਰੱਖੈ ਨਾ ਕੋਏ, ਸੰਤ ਕੈ ਦੁਖਨ ਥਾਨ ਭ੍ਰਸ਼ਟ ਹੋਏ। ਸੰਤ ਦੇ ਦੋਖੀ ਜਿੱਥੇ ਬੈਠਦੇ ਹਨ ਉਹ ਧਰਤੀ ਵੀ ਭ੍ਰਿਸ਼ਟ ਹੋ ਜਾਂਦੀ ਹੈ, ਭਾਵ ਉਹ ਇਲਾਕਾ ਵੀ ਚੰਗਾ ਨਹੀਂ ਰਹਿੰਦਾ। ਭਾਵ ਉਸ ਇਲਾਕੇ ਵਿੱਚ ਵਸਣ ਵਾਲੇ, ਉਹਦੀ ਸੰਗਤ ਕਰਨ ਵਾਲੇ ਵੀ ਵਿਗੜ ਜਾਂਦੇ ਹੈ। ਸੰਤ ਕੈ ਦੋਖਣ ਥਾਨ ਭ੍ਰਸ਼ਟ ਹੋਏ, ਉਹਨੂੰ ਕੋਈ ਬਚਾ ਨਹੀਂ ਸਕਦਾ। ਫੇਰ ਮਹਾਰਾਜ ਕੀ ਕਰੀਏ? ਸੰਤ ਕਿਰਪਾਲ ਕਿਰਪਾ ਜੇ ਕਰੇ, ਫਿਰ ਕਹਿੰਦੇ ਜੇ ਰੱਬ ਹੀ ਕਿਰਪਾ ਕਰ ਦੇਵੇ ਤੇ ਉਹਨਾਂ ਨੂੰ ਸੰਤ ਪਿਆਰੇ ਮਹਾਂਪੁਰਸ਼ ਮਿਹਰ ਕਰਨ, ਦਇਆ ਕਰਨ, ਸਤਿਗੁਰੂ ਕਿਰਪਾ ਕਰਨ, ਉਹਨਾਂ ਨੂੰ ਆਪਣੀ ਸੰਗਤ ਬਖਸ਼ ਦੇਣ। ਭਾਵ ਉਹਨਾਂ ਦੇ ਅੰਦਰ ਐਸਾ ਸੁਭਾਅ ਪੈਦਾ ਹੋ ਜਾਵੇ ਕਿ ਰੱਬ ਦੇ ਪਿਆਰਿਆਂ ਦੀ ਉਹ ਸੰਗਤ ਕਰਨ ਤਾਂ ਉਹਨਾਂ ਦਾ ਉਧਾਰ ਹੋ ਸਕਦਾ ਹੈ, ਉਹ ਨਿੰਦਕ ਵੀ ਤਰ ਸਕਦੇ ਹਨ। ਸੰਤ ਕਿਰਪਾਲ ਕਿਰਪਾ ਜੇ ਕਰੈ, ਨਾਨਕ ਸੰਤ ਸੰਗ ਨਿੰਦਕ ਵੀ ਤਰੈ। ਜਿਵੇਂ ਕਬੀਰ ਸਾਹਿਬ ਦੇ ਘਰ ਇੱਕ ਚੋਰ ਆ ਗਿਆ ਗੁਰੂ ਪਿਆਰਿਓ, ਜਦ ਚੋਰ ਨੇ ਸੱਚ ਦੱਸ ਦਿੱਤਾ ਕਿ ਮਹਾਰਾਜ ਮੈਂ ਚੋਰ ਹਾਂ, ਮੈਂ ਚੋਰੀ ਕੀਤੀ ਸੀ, ਮੈਨੂੰ ਬਚਾਓ, ਨਹੀਂ ਤਾਂ ਲੋਕਾਂ ਨੇ ਕੁੱਟ ਕੇ ਮਾਰ ਦੇਣਾ। ਉਸ ਵੇਲੇ ਕਬੀਰ ਸਾਹਿਬ ਜੀ ਨੇ ਉਹਦੀ ਰੱਖਿਆ ਕਰਨ ਵਾਸਤੇ ਆਪਣੇ ਘਰ ਵਿੱਚ ਤਿੰਨ ਕਮਰੇ ਸਨ, ਇੱਕ ਕਮਰੇ ਦੇ ਵਿੱਚ ਉਹਨਾਂ ਦੀ ਬੱਚੀ ਲੜਕੀ ਕਮਾਲੀ ਪਈ ਸੀ, ਉਹਨੂੰ ਉਸ ਕਮਰੇ ਵਿੱਚ ਵਾੜਤਾ। ਜਦ ਲੋਕਾਂ ਨੇ ਆ ਕੇ ਪੁੱਛਿਆ ਕਿ ਤੁਹਾਡੇ ਘਰ ਕੋਈ ਚੋਰ ਆਇਆ ਹੈ, ਸਾਨੂੰ ਦੱਸੋ। ਕਹਿੰਦੇ ਇੱਥੇ ਕੋਈ ਚੋਰ ਨਹੀਂ ਗਾ, ਇੱਧਰ ਮੇਰੀ ਲੋਈ ਪਈ ਆ, ਉੱਧਰ ਮੇਰਾ ਨੂੰਹ ਤੇ ਪੁੱਤ ਕਮਾਲਾ ਤੇ ਉਹਦੀ ਘਰ ਵਾਲੀ ਹੈ, ਇੱਧਰ ਮੇਰੀ ਲੜਕੀ ਤੇ ਮੇਰਾ ਜਵਾਈ ਪਏ ਆ। ਪਿੰਡ ਵਾਲੇ ਕਹਿੰਦੇ ਲੜਕੀ ਦਾ ਹਜੇ ਵਿਆਹ ਹੀ ਨਹੀਂ, ਜਵਾਈ ਕਿੱਥੋਂ ਆ ਗਿਆ? ਕਹਿੰਦੇ ਮੇਰਾ ਜਵਾਈ ਆ। ਜਦ ਉਸ ਬੰਦੇ ਨੂੰ ਵੇਖਿਆ ਕਿ ਪਿੰਡ ਕਹਿੰਦੇ ਇਹੀ ਚੋਰ ਹੈ, ਕਹਿੰਦੇ ਇਹ ਚੋਰ ਨਹੀਂ, ਮੇਰਾ ਜਵਾਈ ਹੈ। ਇਉਂ ਕਬੀਰ ਸਾਹਿਬ ਨੇ ਗੁਰੂ ਪਿਆਰਿਓ ਉਸ ਚੋਰ ਦੀ ਜਾਨ ਲੋਕਾਂ ਤੋਂ ਬਚਾਈ। ਭਾਵੇਂ ਲੋਕਾਂ ਨੇ ਬਹੁਤ ਕੁਝ ਕਿਹਾ ਕਿ ਦੇਖੋ ਕਬੀਰ ਨੇ ਆਪਣੀ ਲਾਜ ਖਰਾਬ ਕਰ ਦਿੱਤੀ ਹੈ, ਆਪਣੀ ਇੱਜ਼ਤ ਖਰਾਬ ਕਰ ਦਿੱਤੀ ਆ, ਇੱਕ ਚੋਰ ਨੂੰ ਆਪਣੀ ਲੜਕੀ ਦੇ ਕਮਰੇ ਵਿੱਚ ਪਾ ਦਿੱਤਾ ਹੈ। ਕਬੀਰ ਸਾਹਿਬ ਜੀ ਕਹਿੰਦੇ ਪਤ ਅਪਤ ਤਾਕੀ ਨਹੀਂ ਲਾਜ, ਤਬ ਜਾਣੋਗੇ ਅਬ ਉਗਰੈ ਗੋ ਪਾਜ। ਕਹਿੰਦੇ ਉਦੋਂ ਪਤਾ ਲੱਗੂ ਦਰਗਾਹ ਦੇ ਵਿੱਚ ਜਾ ਕੇ ਜਦੋਂ ਸਾਡੇ ਪਾਜ ਖੁੱਲੇ, ਭਾਵ ਸਾਡੇ ਗੁਪਤ ਪਰਦੇ ਜਦੋਂ ਖੁੱਲੇ, ਫਿਰ ਪਤਾ ਲੱਗੂ ਕੌਣ ਚੰਗਾ ਤੇ ਕੌਣ ਮਾੜਾ ਹੈ। ਕੋਈ ਗੱਲ ਨਹੀਂ, ਕਹਿੰਦੇ ਮੈਂ ਆਪਦੀ ਲਾਜ ਖਰਾਬ ਕੀਤੀ ਆ, ਹਮਰੇ ਮਤ ਚਲੋ, ਹਮਰੇ ਤੁਸੀਂ ਮੇਰੇ ਅਨੁਸਾਰ ਨਾ ਚੱਲੋ, ਤੁਸੀਂ ਜਾਓ ਆਪਦੇ ਘਰ ਨੂੰ।
ਅਸੀਂ ਆਪਦੀ ਇੱਜ਼ਤ ਖਰਾਬ ਕੀਤੀ ਆ, ਕੋਈ ਗੱਲ ਨਹੀਂ, ਅਸੀਂ ਜਾਣਦੇ ਆ। ਤਾਂ ਪਿੰਡ ਵਾਲੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਚਲੇ ਗਏ। ਇਉਂ ਰੱਬ ਦੇ ਪਿਆਰੇ ਕਿਰਪਾ ਕਰਕੇ ਆਪਣੇ ਐਂਟੀ ਚੱਲਣ ਵਾਲਿਆਂ ਦਾ ਵੀ ਮਾਰਗਦਰਸ਼ਨ ਕਰਕੇ ਉਹਨਾਂ ਨੂੰ ਬਚਾ ਲੈਂਦੇ ਐ, ਉਹਨਾਂ ਦਾ ਉਧਾਰ ਕਰ ਲੈਂਦੇ ਆ। ਇਹ ਸੀਗਾ ਤੇਰ੍ਹਵੀਂ ਅਸ਼ਟਪਦੀ ਦਾ ਪਹਿਲਾ ਪਦਾ ਅਤੇ ਸ਼ਲੋਕ ਜੋ ਆਪ ਜੀ ਨੇ ਸਰਵਣ ਕੀਤਾ ਹੈ। ਅੱਗੇ ਦੂਸਰੇ ਪਦੇ ਦੀ ਵਿਚਾਰ ਕਰਦੇ ਆ। ਦੂਸਰੇ ਪਦੇ ਰਾਹੀਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਕਹਿਣਗੇ, ਇਹ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਦੂਸਰਾ ਪਦਾ ਹੈ, ਸੰਤ ਕੈ ਦੂਖਣ ਤੇ ਮੁਖ ਭਵੈ, ਸੰਤ ਕੈ ਦੂਖਣ ਕਾਗ ਜਿਉ ਲਵੈ। ਵਿਚਾਰਾਂ ਇੱਥੇ ਜੋੜ ਰੋਕਦੇ ਆ, ਬੁਲਾਉਂਦੇ ਆ, ਬੋਲਦੇ ਆ, ਅਨੇਕਾਂ ਅੱਖਰ ਬਾਅਦ ਘੱਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਜੋਗੇ ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।